ਮੇਰੇ ਆਫਿਸ ਦੀ ਪੂਰੀ ਸਪੋਰਟ ਹੋਏਗੀ। ਉਹਨਾਂ ਨੇ ਵੀ ਮੈਨੂੰ ਇਹ ਆਸ਼ਵਾਸਨ ਦਿੱਤਾ ਕਿ ਕੋਸ਼ਿਸ਼ ਹੋਏਗੀ ਕਿ ਕਿਸੇ ਤਰ੍ਹਾਂ ਦੀ ਕੰਮ ਕਰਨ 'ਚ ਕੋਈ ਢਿੱਲ ਨਾ ਆਵੇ। ਸ਼ਹਿਰ ਦੀ ਜਿੰਨੀ ਸੇਵਾ ਕਰ ਸਕੀਏ, ਓਨਾ ਜੀ ਜਾਨ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ। ਆਪਾਂ ਗਾਰਬੇਜ ਦੀ ਸਫਾਈ ਦੀ ਜਾਂ ਲਿਫਟਿੰਗ ਦੀ ਗੱਲ ਕਰਦੇ ਹਾਂ ਜਾਂ ਸੀਵਰਸ ਦੇ ਚੋਕਿੰਗ ਦੀ ਗੱਲ ਕਰਦੇ ਹਾਂ, ਤਾਂ ਉਸ 'ਚ ਬਹੁਤ ਵੱਡਾ ਯੋਗਦਾਨ ਆਪਣਾ ਵੀ ਹੁੰਦਾ।
ਸਾਡੇ ਮਾਣਯੋਗ ਕਮਿਸ਼ਨਰ ਸਾਹਿਬ ਨਗਰ ਨਿਗਮ ਅੰਮ੍ਰਿਤਸਰ ਦੇ ਜਿਹੜੇ ਅੱਜ ਨਵੇਂ ਅਹੁਦੇ 'ਤੇ ਕੱਲ੍ਹ ਉਹ ਵਿਰਾਜਮਾਨ ਹੋਏ ਅਤੇ ਉਹਨਾਂ ਨੇ ਆਪਣਾ ਆ ਕੇ ਚਾਰਜ ਦਿੱਤਾ ਸੀ ਔਰ ਸਾਡੇ ਸਮੁੱਚੇ ਮੁਲਾਜ਼ਮਾਂ ਵੱਲੋਂ ਕੱਲ੍ਹ ਦਾ ਹੀ ਉਹਨਾਂ ਨੂੰ welcome ਕੀਤਾ ਜਾ ਰਿਹਾ। ਅਤੇ ਅੱਜ ਸਾਡੀ ਆਟੋ ਵਰਕਸ਼ਾਪ ਦੀ ਜਿਹੜੀ ਸਮੁੱਚੀ ਟੀਮ ਹੈ, ਸਾਡੇ ਜਿਸ ਤਰ੍ਹਾਂ ਕਿ ਪ੍ਰਧਾਨ ਚੇਅਰਮੈਨ ਸਾਹਿਬ ਰਾਜਕੁਮਾਰ ਰਾਜੂ ਜੀ, ਸੈਕਟਰੀ ਰਾਜ ਕਲਿਆਣ ਜੀ, ਜੁਗਲ ਕਿਸ਼ੋਰ ਲਾਲੀ ਜੀ ਵਾਈਸ ਪ੍ਰਧਾਨ, ਨਾਲ ਸਾਡੇ ਸਾਜਨ ਖੋਸਲਾ ਜੀ ਸੀਨੀਅਰ ਸੈਕਟਰੀ, ਅਤੇ ਸਾਰੀ ਹੀ ਟੀਮ ਨੇ ਅੱਜ ਆ ਕੇ ਇਹਨਾਂ ਨੂੰ ਬੁੱਕੇ ਭੇਟ ਕਰਕੇ, ਨਾਲ ਜੋ ਸ਼ਾਲਾਂ ਭੇਟ ਕਰਕੇ ਇਹਨਾਂ ਨੂੰ welcome ਕਿਹਾ ਹੈ। ਬਹੁਤ ਅੱਛਾ ਲੱਗਾ ਇਹਨਾਂ ਨਾਲ ਮਿਲ ਕੇ। ਬੜੇ ਖੁਸ਼ਕਿਸਮਤ ਨੇ ਕਿ ਗੁਰੂ ਮਹਾਰਾਜ ਦੀ ਨਗਰੀ ਦੀ ਇਹਨਾਂ ਨੂੰ ਪਵਿੱਤਰ ਸੇਵਾ ਕਰਨ ਦਾ ਮੌਕਾ ਮਿਲਿਆ ਵਾ। ਤੇ ਅਸੀਂ ਵੀ ਆਸ ਕੀਤੀ ਉਹਨਾਂ ਦੇ ਅੱਗੇ ਵੀ ਜਦ ਵੀ ਮਾਣਯੋਗ ਕਮਿਸ਼ਨਰ ਸਾਹਿਬ ਸ਼ਹਿਰ ਹਿੱਤ ਲਈ, ਲੋਕ ਹਿੱਤ ਲਈ ਕਦਮ ਚੱਕਣਗੇ ਤੇ ਸਾਡੇ ਸਮੁੱਚੇ ਹੀ ਮੁਲਾਜ਼ਮ ਉਹਨਾਂ ਦੇ ਨਾਲ ਦਿਨ ਰਾਤ ਖੜ੍ਹੇ ਨੇ।
ਮੰਗਾਂ ਰੱਖੀਆਂ ਕੁਛ ਆਪਣੀਆਂ?
ਨਹੀਂ, ਅੱਜ ਕਿਸੇ ਪ੍ਰਕਾਰ ਦੀ ਕੋਈ ਮੰਗ ਦੀ ਗੱਲ ਨਹੀਂ ਕੀਤੀ ਗਈ, ਕਿਉਂਕਿ ਜਿਹੜਾ welcome ਹੁੰਦਾ ਔਰ ਉਸ ਦੇ ਵਿੱਚ ਕੋਈ ਇਹੋ ਜਿਹੀਆਂ ਮੰਗਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਇਸ ਕਰਕੇ ਅਸੀਂ ਨਹੀਂ ਕੀਤਾ। ਬੜਾ ਸਮਾਂ ਪਿਆ ਹੈ, ਹਜੇ ਨਵੇਂ ਨਵੇਂ ਆਏ ਨੇ, ਜਦ ਕੰਮ ਕਰਕੇ ਦਿਖਾਵਾਂਗੇ ਫਿਰ ਮੰਗਾਂ ਵੀ ਇਹਨਾਂ ਕੋਲ ਪੂਰੀਆਂ ਕਰਾਵਾਂਗੇ, ਕਿਉਂਕਿ ਜਿਹੜੇ ਮੁਲਾਜ਼ਮਾਂ ਦੀਆਂ ਮੰਗਾਂ ਨੇ, ਮੁਲਾਜ਼ਮਾਂ ਦੀਆਂ ਮੰਗਾਂ ਅਤੇ ਮੁਲਾਜ਼ਮਾਂ ਦੇ ਹੱਕਾਂ ਦੀਆਂ ਮੰਗਾਂ ਹੁੰਦੀਆਂ ਵਾ, ਵੀ ਜਿਸ ਤਰ੍ਹਾਂ ਕਿ ਨਵੀਂ ਮਸ਼ੀਨਰੀ ਲਿਆ ਕੇ ਦਿੱਤੀ ਜਾਵੇ, ਨਵੇਂ ਮੁਲਾਜ਼ਮਾਂ ਦੀ ਭਰਤੀ ਕੀਤੀ ਜਾਵੇ, ਜੇ ਕੋਈ ਪ੍ਰੋਬਲਮ ਆ ਕਿਸੇ ਮੁਲਾਜ਼ਮ ਨੂੰ ਤਾਂ ਉਹਨੂੰ ਦੂਰ ਕੀਤਾ ਜਾਵੇ। ਤੇ ਇਨਸ਼ੋਰ ਉਹਨਾਂ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਵੀ ਮੈਂ ਹਮੇਸ਼ਾ ਮੁਲਾਜ਼ਮਾਂ ਦੇ ਨਾਲ ਰਵਾਂਗਾ ਔਰ ਕਿਸੇ ਪ੍ਰਕਾਰ ਦੀ ਮੁਲਾਜ਼ਮਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਤੰਗੀ ਨਹੀਂ ਆਉਣ ਦਿੱਤੀ ਜਾਏਗੀ। ਅਤੇ ਬੜੇ ਅੱਛੇ ਲੱਗੇ ਨੇ ਅਤੇ ਅਸੀਂ ਵੀ ਇਹਨਾਂ ਨੂੰ ਆਸ਼ਵਾਸਨ ਦਿੱਤਾ ਹੈ ਵੀ ਮੁਲਾਜ਼ਮਾਂ ਨੂੰ ਜਦ ਵੀ ਮਰਜ਼ੀ ਖਿਲਾਰ ਕੇ ਵੇਖਣ, ਚੱਟਾਨ ਦੀ ਤਰ੍ਹਾਂ ਮੁਲਾਜ਼ਮ ਇਹਨਾਂ ਦੇ ਨਾਲ ਖੜ੍ਹੇ ਨੇ ਔਰ ਦਿਨ ਰਾਤ ਸੇਵਾ ਦੇ ਵਿੱਚ ਹਾਜ਼ਰ ਨੇ। ਧੰਨਵਾਦ ਜੀ।
ਅੱਜ ਸਵੇਰ ਤੋਂ ਹੀ, ਜਿਵੇਂ ਸਾਰੀ ਰਾਤ ਹੋ ਗਈ ਬਾਰਿਸ਼ ਪੈਂਦਿਆਂ, ਅਤੇ ਅੱਜ ਸਵੇਰ ਤੋਂ ਹੀ ਮੈਂ ਤਕਰੀਬਨ 6 ਵਜੇ ਤੋਂ ਇਹਨਾਂ ਦੇ ਨਾਲ ਮੇਰਾ ਰਾਬਤਾ ਹੈ ਅਤੇ ਆਮ ਹੈਪੀ ਕਿ ਸਾਰੇ ਬੰਦੇ ਇਸ ਬਹੁਤ ਜ਼ਿਆਦਾ ਬਾਰਿਸ਼ ਹੋਈ ਹੈ, ਜਗ੍ਹਾ ਜਗ੍ਹਾ 'ਤੇ ਪਾਣੀ ਖੜ੍ਹਾ, ਉਹਦੇ ਕਰਕੇ ਗਾਰਬੇਜ ਸੜਕਾਂ 'ਤੇ ਵੀ ਆਇਆ ਹੋਇਆ। ਸੋ ਸਾਡੀ ਕੋਸ਼ਿਸ਼ ਹੋਏਗੀ ਕਿ ਜਿੰਨਾ ਜਲਦੀ ਤੋਂ ਜਲਦੀ ਅਸੀਂ ਸ਼ਹਿਰ ਦੀ ਸਫਾਈ ਕਰ ਸਕੀਏ ਅਤੇ ਇਸ ਤੋਂ ਬਾਅਦ ਜਿੱਥੇ ਜਿੱਥੇ ਵਾਟਰ ਲੋਗਿੰਗ ਦੀਆਂ ਪ੍ਰੋਬਲਮਸ ਨੇ, ਉਹ ਵੀ ਸਾਹਮਣੇ ਆਈਆਂ ਨੇ, ਕਿਉਂਕਿ ਮੈਂ ਹਜੇ ਅੱਜ ਮੇਰਾ ਦੂਜਾ ਹੀ ਦਿਨ ਹੈ ਅਤੇ ਇਸ ਤੋਂ ਬਾਅਦ ਆਪਣੇ ਆਫਿਸਰਸ ਦੇ ਨਾਲ ਬੈਠ ਕੇ ਇਸ ਚੀਜ਼ ਦਾ ਕੋਈ ਪਰਮਾਨੈਂਟ ਸੋਲਿਊਸ਼ਨ ਕੱਢਣ ਦੀ ਕੋਸ਼ਿਸ਼ ਕਰਾਂਗੇ। ਯੂਨੀਅਨ, ਜਿਵੇਂ ਤੁਸੀਂ ਕਿਹਾ ਕਿ ਰਾਈਟਲੀ ਸੋ, ਕਿ ਸਾਡਾ ਪਬਲਿਕ ਫੇਸ ਹੈ ਜਿਹੜਾ, ਉਹ ਯੂਨੀਅਨ ਦੇ ਨੁਮਾਇੰਦੇ ਹੀ ਨੇ, ਜਿਹੜੇ ਡਰਾਈਵਰਸ ਨੇ, ਸੀਵਰਮੈਨ ਨੇ, ਸਫਾਈ ਸੇਵਕ ਨੇ। ਸਾਡਾ ਜਿਹੜਾ ਪਬਲਿਕ 'ਚ ਫੇਸ ਹੈ, ਜੋ ਸਾਡਾ ਪਬਲਿਕ ਦੇ ਵਿੱਚ ਇਸ ਕਾਰਪੋਰੇਸ਼ਨ ਦਾ ਜਾਂ ਸ਼ਹਿਰ ਦਾ ਜਾਂ ਸਰਕਾਰ ਦਾ ਜੋ ਅਕਸ ਬਣੇਗਾ, ਉਹ ਅਕਸ ਇਹਨਾਂ ਨੇ ਹੀ ਬਣਾਉਣਾ। ਅਤੇ ਇਹਨਾਂ ਨੂੰ ਮੈਂ ਅੱਜ ਜਿਵੇਂ ਮੈਨੂੰ ਮਿਲੇ ਨੇ, ਅੱਛਾ ਲੱਗਿਆ, ਇਹਨਾਂ ਨੇ welcome ਕੀਤਾ ਅਤੇ ਇਹਨਾਂ ਨੂੰ ਮੈਂ ਅੱਜ ਆਸ਼ਵਾਸਨ ਵੀ ਦਿੱਤਾ ਹੈ ਕਿ ਇਹਨਾਂ ਨੂੰ ਮੇਰੇ ਆਫਿਸ ਦੀ ਪੂਰੀ ਸਪੋਰਟ ਹੋਏਗੀ ਤੇ ਸਾਡੀ ਕੋਸ਼ਿਸ਼ ਹੋਏਗੀ, ਉਹਨਾਂ ਨੇ ਵੀ ਮੈਨੂੰ ਇਹ ਆਸ਼ਵਾਸਨ ਦਿੱਤਾ ਕਿ ਕੋਸ਼ਿਸ਼ ਹੋਏਗੀ ਕਿ ਕਿਸੇ ਤਰ੍ਹਾਂ ਦੀ ਕੰਮ ਕਰਨ 'ਚ ਕੋਈ ਢਿੱਲ ਨਾ ਆਵੇ, ਸ਼ਹਿਰ ਦੀ ਜਿੰਨੀ ਸੇਵਾ ਕਰ ਸਕੀਏ ਓਨਾ ਜੀ ਜਾਨ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਜਿਹੜੀਆਂ ਡਿਮਾਂਡਸ ਹੁੰਦੀਆਂ, ਜੋ ਵੀ ਡਿਮਾਂਡਸ ਨੇ, ਚਾਹੇ ਉਹ ਯੂਨੀਅਨ ਦੀਆਂ ਨੇ ਜਾਂ ਕਿਸੇ ਹੋਰ ਅਦਾਰੇ ਦੀਆਂ, ਉਹ ਵਿਦਇਨ ਦਾ ਰੂਲਸ ਜਿਹੜੀਆਂ ਹੋਣਗੀਆਂ ਤੇ ਡੈਫੀਨੇਟਲੀ ਕੰਸੀਡਰ ਹੋਣਗੀਆਂ। ਮੇਰਾ ਆਫਿਸ ਹਮੇਸ਼ਾ ਖੁੱਲ੍ਹਾ ਹੈ, ਸੋ ਵੇਅਰ ਐਵਰ there is ਕਿਸੇ ਤਰ੍ਹਾਂ ਦੀ ਵਾਰਤਾਲਾਪ ਜਾਂ ਗੱਲ ਕਰਨ ਦੀ ਜ਼ਰੂਰਤ ਪੈਂਦੀ ਹੈ, ਕੋਈ ਆਪਣੇ ਗ੍ਰੀਵੈਂਸਸ ਰੇਜ਼ ਕਰਨ ਦੀ ਜ਼ਰੂਰਤ ਪੈਂਦੀ ਹੈ, ਤਾਂ ਕਦੇ ਉਹਨਾਂ ਨੂੰ ਇਹ ਨਹੀਂ ਮਹਿਸੂਸ ਹੋਏਗਾ ਕਿ ਕੋਈ ਸੁਣਵਾਈ ਨਹੀਂ ਹੈ। ਇਸ ਦਫ਼ਤਰ 'ਚ ਹਮੇਸ਼ਾ ਆ ਸਕਦੇ ਨੇ ਤੇ ਸੁਣਵਾਈ ਹਮੇਸ਼ਾ ਹੋਏਗੀ। ਇਕੱਲਾ ਯੂਨੀਅਨ ਨਹੀਂ, ਹਰ ਇੱਕ ਕਰਮਚਾਰੀ, ਤੁਸੀਂ ਵੀ, ਮੈਂ ਵੀ, ਸਾਰੇ ਆਪਾਂ ਪ੍ਰੋਫੈਸ਼ਨਲਸ ਦੇ ਨਾਲ ਨਾਲ ਆਪਾਂ ਆਪਣੇ ਘਰ ਬਾਰ ਵੀ ਨੇ, ਆਪਣੇ ਹਾਊਸ ਹੋਲਡਸ ਨੇ। ਜੋ ਆਪਾਂ ਗਾਰਬੇਜ ਦੀ ਸਫਾਈ ਦੀ ਜਾਂ ਲਿਫਟਿੰਗ ਦੀ ਗੱਲ ਕਰਦੇ ਹਾਂ ਜਾਂ ਸੀਵਰਸ ਦੇ ਚੋਕਿੰਗ ਦੀ ਗੱਲ ਕਰਦੇ ਹਾਂ, ਤਾਂ ਉਸ 'ਚ ਬਹੁਤ ਵੱਡਾ ਯੋਗਦਾਨ ਆਪਣਾ ਵੀ ਹੁੰਦਾ। ਸੋ ਜਿਵੇਂ ਕਿ ਮੈਂ ਉਹਨਾਂ ਨੂੰ ਕਿਹਾ ਸੀ ਅੱਜ ਵੀ ਇਹ ਸ਼ਪਥ ਲਈਏ ਕਿ ਐਟਲੀਸਟ ਸਾਡੇ ਆਪਣੇ, ਅਸੀਂ ਸ਼ਹਿਰ ਨੂੰ ਸਾਫ਼ ਕਰਦੇ ਹਾਂ, ਸਾਡੇ ਆਪਣੇ ਘਰ ਦੀ ਸਫਾਈ ਹੈ ਜਿਹੜੀ ਉਹ ਪੂਰੀ ਉਸ ਕਾਇਦੇ ਨਾਲ ਹੋਵੇ ਜਿਸ ਤਰ੍ਹਾਂ ਅਸੀਂ ਲੋਕਾਂ ਤੋਂ ਚਾਹੁੰਦੇ ਹਾਂ। ਸੋ ਉਹਨਾਂ ਨੇ ਮੈਨੂੰ ਦਿੱਤਾ ਹੈ ਆਸ਼ਵਾਸਨ ਕਿ ਉਹਨਾਂ ਦੇ ਆਪਣੇ ਜਿਹੜੇ ਹਾਊਸ ਹੋਲਡਸ ਨੇ ਉੱਥੋਂ ਹੀ ਉਹ ਸੈਗਰੀਗੇਸ਼ਨ ਅਤੇ ਗਾਰਬੇਜ ਦੀ ਕਲੈਕਸ਼ਨ ਦੀ ਸ਼ੁਰੂਆਤ ਕਰਨਗੇ, ਬਾਹਰ ਕੋਈ ਗਾਰਬੇਜ ਨਹੀਂ ਆਏਗਾ। ਇਹੀ ਚੀਜ਼ ਮੈਂ ਚਾਹੁੰਦਾ ਕਿ ਜੇ ਸਾਡੇ ਤੋਂ ਸ਼ੁਰੂ ਹੋ ਕੇ ਜਿਹੜੇ ਇਹ ਸ਼ਹਿਰ ਦੇ ਲੋਕ ਨੇ ਉਹਨਾਂ ਦੇ ਵਿੱਚ ਵੀ ਇਹ ਉਹ ਵੀ ਆਪਣੇ ਆਪ 'ਚ ਇੱਕ ਅਗਰ ਪ੍ਰੋਮਿਸ ਕਰ ਲੈਣ ਆਪਣੇ ਆਪ ਨਾਲ ਕਿ ਜੋ ਉਹਨਾਂ ਦੇ ਘਰ ਦਾ ਕੂੜਾ ਹੈ ਉਹ ਜਿਸ ਤਰੀਕੇ ਨਾਲ, ਦੇਖੋ ਅੱਜ ਸੈਗਰੀਗੇਸ਼ਨ ਦੀ ਗੱਲ ਕਰਦੇ ਹਾਂ, ਗਿੱਲੇ ਕੂੜੇ ਦਾ ਅਲੱਗ, ਸੁੱਕੇ ਕੂੜੇ ਦਾ ਅਲੱਗ, ਆਪਾਂ ਦੇਖਦੇ ਹਾਂ ਕਿ ਖਾਸ ਕਰਕੇ ਬਾਰਿਸ਼ਾਂ 'ਚ ਜ਼ਿਆਦਾ ਦੇਖਣ ਨੂੰ ਮਿਲਦਾ ਕਿ ਜਿਹੜੇ ਸੀਵਰਸ ਚੋਕ ਹੁੰਦੇ ਨੇ, ਪਲਾਸਟਿਕ ਜਾਂ ਇਸ ਤਰ੍ਹਾਂ ਦਾ ਜਿਹੜਾ ਹਾਰਡ ਗਾਰਬੇਜ ਹੈ ਉਹਦੇ ਕਰਕੇ ਚੋਕ ਹੁੰਦੇ ਨੇ। ਸੋ ਉਸ ਦੀ ਸੈਗਰੀਗੇਸ਼ਨ ਕਰਨ, ਬਾਹਰ ਨਾ ਸਿੱਟਣ। ਅਨਫੋਰਚੂਨੇਟਲੀ ਅੱਜ ਦੀ ਡੇਟ 'ਚ ਆਪਾਂ ਕੀ ਕਰਦੇ ਹਾਂ ਕਿ ਆਪਾਂ ਆਪਣਾ ਘਰ ਤਾਂ ਜ਼ਰੂਰ ਸਾਫ਼ ਕਰ ਲੈਂਦੇ ਹਾਂ, ਬਟ ਜਿੰਨੀ ਗੰਦਗੀ ਹੁੰਦੀ ਹੈ ਉਹ ਕੱਢ ਕੇ ਬਾਹਰ ਦਰਵਾਜ਼ੇ ਦੇ ਬਾਹਰ ਸੜਕ 'ਤੇ ਲਾ ਦਿੰਦੇ ਹਾਂ। ਇਹ ਸੜਕ, ਇਹ ਦੇਸ਼, ਇਹ ਸਾਰਾ ਇਹਦੀ ਪਬਲਿਕ ਸਪੇਸਿਸ, ਇਹ ਸਾਰੀਆਂ ਵੀ ਤਾਂ ਆਪਣਾ ਘਰ ਹੀ ਨੇ। ਸੋ ਮੇਰੀ ਰਿਕੁਐਸਟ ਇਹ ਹੋਏਗੀ ਸਾਰਿਆਂ ਨੂੰ ਕਿ ਗਾਰਬੇਜ ਸੈਗਰੀਗੇਟ ਕਰਨ, ਬਾਹਰ ਨਾ ਸਿੱਟਣ। ਜਿਸ ਜਗ੍ਹਾ 'ਤੇ ਕਿਤੇ ਕਲੈਕਸ਼ਨ ਦੀ ਪ੍ਰੋਬਲਮ ਆਉਂਦੀ ਹੈ, ਅਗਰ ਕੋਈ ਵੀ ਘਰ ਬਾਰ ਇਸ ਤਰ੍ਹਾਂ ਦਾ ਹੈਗਾ ਜਿੱਥੇ ਉਹਨਾਂ ਨੂੰ ਐਂ ਲੱਗਦਾ ਕਿ ਸਾਡਾ ਤਾਂ ਜੀ ਚੱਕਦੇ ਹੀ ਨਹੀਂ ਹੈਗੇ, ਇਹ ਮੇਰਾ ਕੰਮ ਹੈ, ਉਸ ਤੋਂ ਬਾਅਦ I am available, ਮੈਂ ਜਵਾਬਦੇਹ ਹਾਂ ਉਸ ਚੀਜ਼ ਲਈ। ਡੇਂਗੀ ਦੀ ਜਿਹੜਾ ਲਾਰਵਾ ਹੁੰਦਾ ਉਹ ਖੜ੍ਹੇ ਪਾਣੀ 'ਚ ਹੁੰਦਾ ਹੈ। ਅੱਜ ਕੱਲ੍ਹ ਦੇ ਸਮੇਂ 'ਚ ਉਹ ਪਾਣੀ ਖੜ੍ਹਾ ਤਾਂ ਨਹੀਂ ਹੈ, ਲੇਕਿਨ ਇਸ ਤੋਂ ਬਾਅਦ ਉਹਦੀਆਂ ਸਪਰੇਅ ਦੀਆਂ ਜਿੱਥੇ ਜਿੱਥੇ ਜ਼ਰੂਰਤ ਹੈ, ਫੋਗਿੰਗ ਦੀਆਂ ਅਤੇ ਕੈਂਪਸ ਲਗਾ ਕੇ ਜਿਹੜੇ ਫੀਲਡ ਵਿਜ਼ਿਟਸ ਕਰਕੇ, ਇੰਸਪੈਕਸ਼ਨਸ ਕਰਕੇ we will try ਕਿ ਵੀ ਕਿਸੇ ਤਰ੍ਹਾਂ ਦੀ ਇਸ ਦੀ ਇਹ ਨਹੀਂ ਫੈਲੇ। ਅਤੇ ਅਗੇਨ ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਵੀ ਇਹ ਕਹਿਣਾ ਚਾਹੂੰਗਾ ਵੀ ਇਹ ਨਾਰਮਲੀ ਜਿਹੜਾ ਡੇਂਗੀ ਦਾ ਲਾਰਵਾ, ਇਹ ਹਮੇਸ਼ਾ ਖੜ੍ਹੇ ਪਾਣੀ ਦੇ ਵਿੱਚ, ਜਿਵੇਂ ਚਾਹੇ ਉਹ ਕੂਲਰ 'ਚ ਖੜ੍ਹਾ ਹੈ, ਚਾਹੇ ਉਹ ਕਿਸੇ ਜਗ੍ਹਾ 'ਤੇ ਵੈਸੇ ਕਈ ਖੜ੍ਹਾ ਹੁੰਦਾ ਪਾਣੀ ਜਿਹੜਾ, ਉਹਦੇ ਵਿੱਚ ਇਸ ਦਾ ਲਾਰਵਾ ਪਨਪਦਾ ਅਤੇ ਉਹ ਉਸ ਤਰ੍ਹਾਂ ਦਾ ਕੋਈ ਜਗ੍ਹਾ ਨਾ ਛੱਡਣ। ਆਮ ਕਈ ਜਗ੍ਹਾ 'ਤੇ ਦੇਖਣ 'ਚ ਆਇਆ ਵੀ ਟਾਇਰ ਅਬੈਂਡਨਡ ਪਏ ਹੁੰਦੇ ਨੇ ਜਾਂ ਕਿਸੇ ਤਰ੍ਹਾਂ ਦੇ ਕੋਈ ਛੋਟੇ ਡੱਬੇ ਅਬੈਂਡਨ ਪਏ ਹੁੰਦੇ ਨੇ, ਉਸ 'ਚ ਪਾਣੀ ਇਕੱਠਾ ਹੋ ਜਾਂਦਾ। ਉਹ 'ਚ ਹੁਣ ਬਾਰਿਸ਼ ਪਈ ਆ, ਹਰ ਜਗ੍ਹਾ ਭਰ ਜਾਣੀ ਹੈ, 4 ਕੁ ਦਿਨ ਖੜ੍ਹ ਜਾਏਗਾ, ਅਤੇ ਉਹ ਉਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਜ਼ਰੂਰ ਖਾਲੀ ਕਰ ਦੇਣ, ਪਾਣੀ ਬਦਲ ਦੇਣ। ਈਵਨ ਕਈ ਜਗ੍ਹਾ 'ਤੇ ਗਮਲਿਆਂ 'ਚ ਵੀ ਹੁੰਦਾ ਜਿੱਥੇ ਪਾਣੀ ਜ਼ਿਆਦਾ ਖੜ੍ਹਦਾ, ਕਿਆਰੀਆਂ 'ਚ ਜਿੱਥੇ ਪਾਣੀ ਖੜ੍ਹ ਜਾਂਦਾ। ਸੋ ਜੋ ਪ੍ਰਸ਼ਾਸਨ ਵੱਲੋਂ ਕਰਨ ਦੇ ਕੰਮ ਨੇ, ਉਹ ਹੈਲਥ ਡਿਪਾਰਟਮੈਂਟ ਦੇ ਨਾਲ ਰਲ ਕੇ ਅਸੀਂ ਸ਼ੁਰੂ ਕੀਤੇ ਵੀ ਹੋਏ ਨੇ, ਜਿੰਨਾ ਕੁ ਮੈਂ ਰਿਵਿਊ ਲਿਆ, ਅਤੇ ਆਈ ਮੇਕ ਸ਼ੋਰ ਕਿ ਉਹ ਸਾਰੇ ਜਿਸ ਤਰ੍ਹਾਂ ਚੱਲਣੇ ਚਾਹੀਦੇ ਉਸ ਤਰੀਕੇ ਨਾਲ ਚੱਲਣ ਜੀ।